ਇੱਕ ਹਫ਼ਤਾ ਪਹਿਲਾਂ ਕੈਨੇਡਾ ਤੋਂ ਪੰਜਾਬ ਆਏ ਮਾਂ-ਪੁੱਤ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ Hoshiarpur ਦੀਆਂ ਨੇ, ਜਿੱਥੇ Hoshiarpur ਦੇ ਵਿੱਚ ਬਾਜਵਾ ਪੈਟਰੋਲ ਪੰਪ ਦੇ ਸਾਹਮਣੇ ਇੱਕ ਦਰਦਨਾਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਹਫ਼ਤਾ ਪਹਿਲਾਂ ਹੀ ਕੈਨੇਡਾ ਤੋਂ ਆਏ ਮਾਂ-ਪੁੱਤ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਰਾਤ ਕਰੀਬ ਅੱਠ ਵਜੇ ਦੇ ਕਰੀਬ ਮਾਂ-ਪੁੱਤ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਸ਼ਹਿਰ ਨੂੰ ਜਾ ਰਹੇ ਸੀ ਤਾਂ ਇੱਕ ਤੇਜ਼ ਰਫ਼ਤਾਰ ਸਪਲੈਂਡਰ ਮੋਟਰਸਾਈਕਲ ਸਵਾਰ ਹੋ ਕੇ ਸਾਹਮਣੇ ਆ ਵੱਜਾ ਤੇ ਜਿਸ ਕਾਰਨ ਐਕਟਿਵਾ ਸਵਾਰ ਮਾਂ ਪੁੱਤ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਤੋਂ ਬਾਅਦ ਐਂਬੂਲੈਂਸ ਕਾਫੀ ਦੇਰ ਤੱਕ ਪਹੁੰਚੀ। ਜੇਕਰ ਐਂਬੂਲੈਂਸ ਟਾਈਮ ਸਿਰ ਪਹੁੰਚ ਜਾਂਦੀ ਤਾਂ ਹੋ ਸਕਦਾ ਸੀ ਕਿ ਮਾਂ ਪੁੱਤ ਦੀ ਜਾਨ ਬਚ ਸਕਦੀ ਸੀ।
ਨਹੀਂ ਜੀ, ਅਸੀਂ ਅੰਦਰ ਬੈਠੇ ਸੀ, ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ 'ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿੱਗੇ ਪਏ ਸੀ, ਦੋ ਗੱਡੀਆਂ ਸੀਗੀਆਂ। ਤੇ ਅਸੀਂ ਦੌੜ ਕੇ, ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ, ਦੋ ਜੈਂਟ ਸੀਗੇ, ਇੱਕ ਇੱਕ ਲੜਕਾ ਸੀਗਾ ਵੀਹ ਕੁ ਸਾਲ ਦਾ, ਇੱਕ ਬੰਦਾ ਹੋਰ ਸੀਗਾ। ਤੇ ਬਹੁਤ ਬੁਰੀ ਤਰ੍ਹਾਂ ਨਾਲ ਮਤਲਬ ਉਹਨਾਂ ਦੇ ਖੂਨੋ ਖੂਨ ਹੋਏ ਪਏ ਸੀ, ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਥੇ ਵੱਜੇ ਆ ਜੀ ਆ ਕੇ। ਹੁਣ ਰੱਬ ਜਾਣਦਾ ਕਿ ਪਤਾ ਨਹੀਂ ਆਪਸ 'ਚ ਕਿੱਦਾਂ ਵੱਜੇ ਕਿਤੇ, ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ, ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ, ਉਹ ਆ ਕੇ ਐਕਟਿਵਾ 'ਚ ਆਪਸ ਦੇ ਵਿੱਚ ਵੱਜੇ ਆ, ਮੋਟਰਸਾਈਕਲ ਤੇ ਐਕਟਿਵਾ ਵੱਜੇ ਆ।
ਹੋਈ ਆਪਸ ਦੇ ਵਿੱਚ ਟੱਕਰ ਹੈ ਨਾ ਜੀ, ਸਕੂ ਇਹ ਮੋਟਰਸਾਈਕਲ ਤੇ ਐਕਟਿਵਾ ਸੀ। ਠੀਕ ਹੈ ਜੀ। ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ, ਲੋਕਲ ਸੀਗੇ ਕਿ ਬਾਹਰਲੇ?
ਹਾਂਜੀ, ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ ਦੋ ਨੰਬਰ ਸਕੀਮ ਚਾਰ ਸੌ ਅਠੱਤੀ ਨੰਬਰ ਕੋਠੀ 'ਚ ਰਹਿੰਦੇ, ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ। ਤੇ ਉਹ ਬਸ ਉਹ ਇੱਥੋਂ ਜਿਹੜਾ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇੱਧਰੋਂ ਨਿਕਲੇ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਸਪੀਡ ਫਾਸਟ ਸੀ ਉਹਦੀ, ਉਹ ਆਪਸ 'ਚ ਵੱਜੇ ਤੇ ਐਕਸੀਡੈਂਟ ਹੋਇਆ ਹੈ।
ਤੇ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹਾਦਸੇ?
ਮੌਕੇ ਤਿੰਨੇ ਬੰਦੇ ਪੂਰੇ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ?
ਇਹ ਤਕਰੀਬਨ ਅੱਠ ਸਵਾ ਅੱਠ ਵਜੇ ਦੀ ਗੱਲ ਆ ਜੀ।
ਇਹ ਕਹਿੰਦੇ ਕਿ ਐਂਬੂਲੈਂਸਾਂ ਨੂੰ ਬਹੁਤ ਫੋਨ ਕੀਤੇ, ਮੌਕੇ ਤੇ ਕੋਈ ਆਇਆ ਨਹੀਂ।
ਬਹੁਤ ਜੀ, ਐਂਬੂਲੈਂਸ ਨੂੰ, ਕੰਟਰੋਲ ਰੂਮ ਨੂੰ ਫੋਨ ਕੀਤਾ, ਉਹਨਾਂ ਨੂੰ ਵੀ, ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ, ਚੱਕ ਕੇ ਲੈ ਗਏ, ਠੀਕ ਹੈ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਉਂਦੇ ਹਾਂ ਜਾਂ ਅਸੀਂ ਕੋਈ ਦੇਖਦੇ ਹਾਂ। ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ। ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜ੍ਹਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ।
ਕਿੰਨੇ ਕੁ ਵਜੇ ਦੀ ਰਾਤ ਗੱਲ ਹੈ?
ਇਹ ਅੱਠ ਸਵਾ ਅੱਠ ਵਜੇ ਦੇ ਵਿੱਚ ਹੋਇਆ ਜੀ।
ਤੇ ਪਹੁੰਚੇ ਇੱਕ ਮੋਟਰਸਾਈਕਲ ਸਾਹਿਲ ਕੁਮਾਰ ਨਾਂ ਦਾ ਨੌਜਵਾਨ ਜਿਹੜਾ ਸੀ ਰਹੀਮਪੁਰ ਮੰਡੀ ਵੱਲੋਂ ਆ ਰਿਹਾ ਸੀ ਤੇ ਮੂਹਰਿਓਂ ਸਕੀਮ ਨੰਬਰ ਦੋ ਚੋਂ ਬੇ ਇੱਕ ਬੇਟਾ ਤੇ ਉਹਨਾਂ ਦੀ ਮਾਤਾ ਐਕਟਿਵਾ 'ਤੇ ਆਏ ਆ ਰਿਹਾ ਸੀ। ਉਹ ਮੋਟਰਸਾਈਕਲ ਨੇ ਬਹੁਤ ਤੇਜ਼ੀ ਰਫ਼ਤਾਰ ਸੀ ਤੇ ਉਹ ਐਕਟਿਵਾ ਦੇ ਵਿੱਚ ਵੱਜਾ, ਜਿਹਦੇ ਨਾਲ ਦੋਨਾਂ ਦੇ ਬਹੁਤ ਹੀ ਸੱਟਾਂ ਲੱਗੀਆਂ ਦੋਨਾਂ ਤਰ੍ਹਾਂ ਦੇ, ਜਿਹਦੇ ਵਿੱਚ ਉਹ ਬੇਟਾ ਰਣੀਸ਼ ਰੰਧਾਵਾ ਤੇ ਉਸਦੀ ਮਾਤਾ ਨਿਸ਼ਾ ਰੰਧਾਵਾ, ਉਹਨਾਂ ਨੂੰ ਗੱਡੀ ਦਾ ਇੰਤਜ਼ਾਮ ਕਰਕੇ ਭੇਜਿਆ ਜੀ ਸ਼ਿਵਮ ਹਸਪਤਾਲ, ਤੇ ਉਹ ਜਿਹੜਾ ਅ- ਸਾਹਿਲ ਸੀ ਉਹਨੂੰ ਸਿਵਲ ਹਸਪਤਾਲ ਭੇਜਿਆ।
ਫਿਰ ਉਹ ਤੋਂ ਬਾਅਦ ਮੁੜ ਕੇ ਉਹਨਾਂ ਦੇ ਜਿਹੜੇ ਬਾਈਕ ਸੀ ਉਹ ਕਬਜ਼ੇ ਪੁਲਿਸ ਵਿੱਚ ਲੈ ਲਏ ਤੇ ਫਿਰ ਹਸਪਤਾਲ ਪਹੁੰਚੇ। ਹਸਪਤਾਲ ਪਹੁੰਚ ਕੇ ਪਤਾ ਕਰਾਇਆ ਤੇ ਡਾਕਟਰਾਂ ਨੇ ਦੋਨਾਂ ਨੂੰ ਬਿਆਨ ਦੇਣ ਦੇ ਅਨਫਿਟ ਲਿਖਤਾ ਤੇ ਜੋ ਬੇਟਾ ਸੀ ਬਹੁਤ ਇੱਥੇ ਅ, ਸ਼ਿਵਾ ਹਸਪਤਾਲ ਦੇ ਵਿੱਚ ਹੀ ਡੈਥ ਹੋ ਗਈ ਤੇ ਜਿਹੜੀ ਉਹਦੀ ਮਦਰ ਸੀ ਉਹਨੂੰ ਰੈਫਰ ਕਰ ਦਿੱਤਾ ਲੁਧਿਆਣੇ ਦਾ ਡੀਐਮਸੀ ਦਾ, ਤੇ ਉਹਨਾਂ ਦੀ ਹੁਣ ਦੇਰ ਰਾਤ ਉਹਨਾਂ ਦੀ ਵੀ ਡੈਥ ਹੋ ਗਈ ਆ। ਉਹ ਵੀ ਉੱਥੇ ਡੈੱਡ ਬੋਡੀ ਕਲੈਕਟ ਕਰਕੇ ਆ ਰਹੇ ਨੇ।